ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਈ ਨੂੰ 2 ਸਾਲ ਬੀਤ ਚੁੱਕੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਕੈਪਟਨ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਕੈਪਟਨ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਹੈ।
ਪਹਿਲਾਂ ਇਹ ਚੋਣ ਮੈਨੀਫੈਸਟੋ ਡਾਕਟਰ ਮਨਮੋਹਨ ਸਿੰਘ ਜੀ ਨੂੰ ਲਿਆ ਕੇ ਉਹਨਾਂ ਨੇ ਰਿਲੀਜ਼ ਕੀਤਾ ਤੇ ਚੋਣ ਮੈਨੀਫੈਸਟੋ ਦੇ ਪਿਛਲੇ ਹੱਥ 'ਚ ਲਿਖਿਆ, "कांग्रेस का हाथ हर गरीब के साथ।" ਤੇ ਅੰਦਰ ਜਿਨ੍ਹਾਂ ਨੇ ਚੋਣ ਮੈਨੀਫੈਸਟੋ ਬਣਾਇਆ, ਉਹਨਾਂ ਦੀ ਵੀ ਛਾਪ ਦਿਸਦੀ ਹੈ। ਸਰ ਅਲਾਮਾ ਮੁਹੰਮਦ ਇਕਬਾਲ ਸਾਹਿਬ ਦੇ ਸ਼ੇਰ ਨਾਲ ਇਸ ਮੈਨੀਫੈਸਟੋ ਨੂੰ ਖਤਮ ਕੀਤਾ, "खुदा ना आज तक उस कौम की हालात नहीं बदले, ना हो जिससे ख्याल आप अपनी हालात के बदलने का।" God has never altered the fate of any nation, the nation that does not consider doing so itself. ਮੈਂ ਤਾਂ ਪੜ੍ਹ ਰਿਹਾ ਕਿ ਪੰਜਾਬ ਦੀ ਜਨਤਾ ਨੇ ਜਿਨ੍ਹਾਂ ਤੇ ਵਿਸ਼ਵਾਸ ਕੀਤਾ, ਜਿਨ੍ਹਾਂ ਨੂੰ ਪੂਰਨ ਬਹੁਮਤ ਦਿੱਤਾ, 78 ਸੀਟਾਂ ਪੰਜਾਬ ਦੀ ਵਿਧਾਨ ਸਭਾ 'ਚ, ਹੁਣ ਤਾਂ ਸ਼ਾਇਦ 80 ਦੇ ਨੇੜੇ ਆ, 78 ਸੀਟਾਂ ਲੈ ਕੇ ਆਉਣ ਵਾਲੀ ਕਾਂਗਰਸ ਨੇ ਇੱਕ ਇੱਕ ਕਾਗਜ਼ ਜੇ ਤੁਸੀਂ ਇਸ ਮੈਨੀਫੈਸਟੋ ਦਾ ਫਰੋਲ ਲਓ, ਇੱਕ ਕਾਗਜ਼ ਵੀ ਜੇ ਇਹਨਾਂ ਨੇ ਆਪ ਦਾ ਵਾਅਦਾ ਪੂਰਾ ਕੀਤਾ ਹੋਵੇ ਤੇ ਮੈਂ ਕਹਿ ਸਕਦਾ ਕਿ ਕਾਂਗਰਸ ਗਵਰਨਮੈਂਟ ਕਿਸੇ ਤਰੀਕੇ ਨਾਲ ਵੀ ਉਹਨਾਂ ਦੀ ਪਾਰਸ਼ੀਅਲ ਕੁਝ ਲੋਕਾਂ ਪ੍ਰਤੀ ਸਿੰਸੀਅਰਿਟੀ ਰਹੀ। It has been an utter failure last 2 years. They have cheated the people of Punjab. ਦਿਖਾਇਆ ਕੁਛ ਤੇ ਦਿੱਤਾ ਕੁਛ। ਲਾਅ ਐਂਡ ਆਰਡਰ, ਮਿਸਗਵਰਨੈਂਸ, ਹਰ ਫਰੰਟ ਤੇ। ਕਿਸਾਨੀ ਦੇ 900 ਤੋਂ ਵੱਧ, 920, 25 ਦੇ ਨੇੜੇ ਆਂਕੜੇ ਪਹੁੰਚ ਗਏ ਕਿਸਾਨ ਖੁਦਕੁਸ਼ੀ ਦੇ। ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਰੋਜ਼ਗਾਰ ਮੇਲੇ ਦੇ ਨਾਂ ਤੇ ਫਰਾਡ ਹੋ ਰਿਹਾ, ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ ਖਜ਼ਾਨੇ ਨੂੰ। It is a public PR building exercise ਜਿਹੜੀ ਕੀਤੀ ਜਾਂਦੀ ਹੈ। ਨੌਕਰੀ ਇੱਕ ਨੂੰ ਨਹੀਂ ਮਿਲੀ। ਕਰੋੜਾਂ ਰੁਪਈਆ ਰਾਹੁਲ ਗਾਂਧੀ ਦੇ ਆਉਣ ਤੇ ਖਰਚ ਕੀਤਾ ਗਿਆ ਪੰਜਾਬ ਦੇ ਖਜ਼ਾਨੇ ਦਾ, ਲੋਕਾਂ ਦੇ ਖਜ਼ਾਨੇ ਦਾ। ਮਗਰ ਉਹੀ ਪੈਸਾ ਜੇ ਕਿਤੇ ਕਿਸੇ ਗਰੀਬ ਦੇ ਭਲੇ ਵਾਸਤੇ, ਕੋਈ ਕਿਸਾਨ ਸੁਸਾਈਡ ਦੇ ਪਰਿਵਾਰ ਦੇ ਭਲੇ ਵਾਸਤੇ, ਕਿਸੇ ਨੂੰ ਨੌਕਰੀ ਦੇਣ ਵਾਸਤੇ ਖਰਚ ਕੀਤਾ ਜਾਂਦਾ ਤੇ ਮੈਂ ਸਮਝਦਾ ਕਿ ਸਰਕਾਰ ਦੀ ਕੋਈ ਸਿੰਸੀਅਰਿਟੀ ਹੈ। ਕਹਿਣ ਦਾ ਭਾਵ ਕਿ ਏਡੇ ਵੱਡੇ ਮੈਨੀਫੈਸਟੋ ਨੂੰ ਇੰਪਲੀਮੈਂਟ ਕਰਨ ਤੱਕ ਦੀ ਕੋਈ ਸਿੰਸੀਅਰਿਟੀ ਨਹੀਂ ਦਿਖਾਈ।